ਹਿੰਦੂ, ਮੁਸਲਿਮ, ਸਿੱਖ, ਈਸਾਈ ਸਭ ਭਾਈ ਭਾਈ, ਬਾਬਾ ਨਾਨਕ ਸਹੀ ਕਹਿ ਗਿਆ ਸੀ। ਪਰ ਅੱਜ ਬਹੁਤ ਘੱਟ ਲੋਕ ਬਾਬੇ ਨਾਨਕ ਦੀਆਂ ਕਈਆਂ ਗੱਲਾਂ ਤੇ ਚੱਲ ਰਹੇ ਆ। ਗੱਲ ਕੀਤੀ ਜਾਵੇ ਅੱਜ ਦੀ ਵੀਡੀਓ ਦੀ, ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਜੋ ਲੋਕਾਂ ਦੇ ਬਹੁਤ ਹੀ ਚਹੇਤੇ ਮੁੱਖ ਮੰਤਰੀ ਰਹੇ ਆ। ਸੋ ਇਹਨਾਂ ਦੀ ਇੱਕ ਬਹੁਤ ਹੀ ਪਿਆਰੀ ਵੀਡੀਓ ਵਾਇਰਲ ਹੋ ਰਹੀ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਮੁਸਲਮਾਨ ਭਾਈਚਾਰੇ ਦੀ ਈਦ ਸੀ, ਚੰਨੀ ਸਾਹਿਬ ਉਹਨਾਂ ਨੇ ਉੱਥੇ ਜਾ ਕੇ ਮੁਸਲਮਾਨ ਭਰਾਵਾਂ ਵਾਂਗ ਈਦ ਮਨਾਈ। ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਬਹੁਤ ਸਾਰੇ ਲੋਕ ਚੰਨੀ ਨੂੰ ਟਰੋਲ ਕਰ ਰਹੇ ਨੇ, ਗਲਤ ਕਹਿ ਰਹੇ ਨੇ ਤੇ ਬਹੁਤ ਸਾਰੇ ਲੋਕ ਚੰਨੀ ਸਾਹਿਬ ਉਹਨਾਂ ਦੇ ਹੱਕ ਵਿੱਚ ਆ।
ਸ਼ਾਹ ਪਤਾ ਤਦ ਲੱਗਸੀ।
ਆ ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਚੰਨੀ ਸਾਹਿਬ ਹੁਣੀ ਖੁਦਾ ਦੇ ਅੱਗੇ ਹੱਥ ਫੈਲਾ ਕੇ ਅਰਦਾਸ ਕਰਦੇ ਪਏ ਆ। ਚੰਨੀ ਸਾਹਿਬ ਹੁਣੀ ਪੂਰੀ ਰਿਸਪੈਕਟ ਦੇ ਰਹੇ ਆ ਮੁਸਲਮਾਨ ਵੀਰਾਂ ਨਾਲ। ਉਹਨਾਂ ਦਾ ਵੀ ਦਿਲ ਖੁਸ਼ ਹੋਇਆ ਹੈ ਕਿ ਸਰਦਾਰ ਜੀ ਸਾਡੇ ਨਾਲ ਆ ਕੇ ਖੁਦਾ ਅੱਗੇ ਫਰਿਆਦ ਕਰਦੇ ਪਏ ਆ।
ਚਿੜੀ ਫਸੀ ਹੱਥ ਬਾਲਾਂ, ਉਥੇ ਅਮਲਾਂ ਤੇ ਹੋਣੇ ਨੇ ਨਬੇੜੇ।
ਖੁਦਾ ਅੱਗੇ ਸਿਰ ਝੁਕਾਉਣ ਤੋਂ ਬਾਅਦ ਚੰਨੀ ਸਾਹਿਬ ਹੁਣੀ ਮੁਸਲਮਾਨ ਵੀਰਾਂ ਦੇ ਗਲ ਲੱਗੇ। ਸੋ ਸੱਚੀ ਯਾਰੋ, ਇਹ ਬਹੁਤ ਹੀ ਵਧੀਆ ਵੀਡੀਓ ਹੈ। ਸਿੱਖ ਤਾਂ ਉਹੀ ਆ ਜੋ ਹਰ ਇੱਕ ਧਰਮ ਦਾ ਸਤਿਕਾਰ ਕਰੇ। ਬਾਕੀ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਡੇ ਅਨੁਸਾਰ ਚੰਨੀ ਸਾਹਿਬ ਉਹਨਾਂ ਨੇ ਜੋ ਕੀਤਾ ਸਹੀ ਕੀਤਾ ਜਾਂ ਫਿਰ ਨਹੀਂ। ਵੱਧ ਤੋਂ ਵੱਧ ਕਮੈਂਟ ਜਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ੍ਰੀ ਅਕਾਲ।